ਮੇਰਾ ਨਾਮ ਕਮਲਜੀਤ ਕੌਰ ਆ ਮੈਂ ਬੇਸਿਕਲੀ ਲੁਧਿਆਣੇ ਤੋਂ ਆ ਇੱਥੇ ਮੇਰੇ ਪੇਕੇ ਆ ਅਮ੍ਰਿਤਸਰ ਚ ਤਾਂ ਮੈਂ ਵੈਸੇ ਪਹਿਲਾਂ ਇੱਥੇ ਆਪਣਾ ਯੂਟਰਸ ਦਾ ਆਪਰੇਟ ਕਰਾਇਆ ਸੀ ਢਾਲੀਵਾਲ ਹਸਪੀਟਲ ਚ ਤੇ ਜੇ ਮੈਂ ਸੱਚੀ ਦੱਸਾਂ ਮੈਨੂੰ ਪਤਾ ਹੀ ਨਹੀਂ ਸੀ ਕਿ ਓਨਕੋਲੋਜਿਸਟ ਹੁੰਦੇਗਾ ਉਹਣਾ ਤੇ ਫਿਰ ਜਦੋਂ ਮੈਂ ਗੂਗਲ ਕੀਤਾ ਸਰਚ ਕੀਤਾ ਤੇ ਮੈਨੂੰ ਪਤਾ ਲੱਗਾ ਕਿ ਕੈਂਸਰ ਸਪੈਸ਼ਲਿਸਟ ਹੁੰਦੇ ਆ ਇੱਕ ਪਲ ਇਹ ਮੇਰੇ ਮਨ ਵਿੱਚ ਜ਼ਰੂਰ ਆਇਆ ਸੀ ਵੀ ਮੈਨੂੰ ਕਿਵੇਂ ਇਹ ਹੋ ਗਿਆ ਫਿਰ ਮੈਂ ਸਰਚ ਕੀਤਾ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਅੰਮ੍ਰਿਤਸਰ ਵਿੱਚ ਹੁਣ ਮੈਂ ਜਾਵਾਂ ਕਿੱਥੇ ਮੈਂ ਕਿ ਕਿਹੜੇ ਡਾਕਟਰ ਕੋਲ ਜਦੋਂ ਮੈਂ ਗੂਗਲ ਕੀਤਾ ਤਾਂ ਸਰਦਾ ਨਾਮ ਹੀ ਸਭ ਤੋਂ ਪਹਿਲਾਂ ਆਇਆ ਮੈਂ ਰਿਵਿਊ ਵਗੈਰਾ ਦੇਖੇ ਅਸੀਂ ਉਸੇ ਵੇਲੇ ਮੈਂ ਤੇ ਮੇਰੇ ਹਸਬੰਦ ਮਤਲਬ ਅਮਨਦੀਪ ਹਸਪੀਟਲ ਆਏ ਸਰ ਨੂੰ ਮਿਲੇ ਸਰ ਨੇ ਮਤਲਬ ਕਿ ਇੱਕ ਦੋ ਟੈਸਟ ਵਗੈਰਾ ਲਿਖੇ ਪਤਾ ਨਹੀਂ ਮੈਨੂੰ ਸ਼ਾਇਦ ਕੁਝ ਵੀ ਇਦਾਂ ਨਹੀਂ ਲੱਗਾ ਕਿ ਮੈਂ ਮੈਨੂੰ ਕੈਂਸਰ ਆ ਜਾਂ ਕੁਝ ਐਸਾ ਆ ਸਰ ਨੇ ਸ਼ਾਇਦ ਗੱਲ ਹੀ ਇਸ ਤਰ੍ਹਾਂ ਕੀਤੀ ਪਹਿਲੀ ਵਾਰ ਜਿਵੇਂ ਮੈਨੂੰ ਵੀ ਤੇ ਮੇਰੇ ਹਸਬੰਡ ਨੂੰ ਵੀ ਬਸ ਜੋ ਜਿਵੇਂ ਸਰ ਨੇ ਕਿਹਾ ਅਸੀਂ ਉਸੇ ਤਰ੍ਹਾਂ ਜਿਹੜੇ ਟੈਸਟ ਕਏ ਜਿ ਉਸੇ ਤਰ੍ਹਾਂ ਅਸੀਂ ਕਰਦੇ ਰਹੇ ਬਾਕੀ ਫਿਰ ਉਹਨਾਂ ਨੇ ਕਿਹਾ ਕਿ ਸਰਜਰੀ ਹੋਏਗੀ ਤਾਂ 1 ਮਹੀਨੇ ਬਾਅਦ ਹੀ ਮੇਰਾ ਪਹਿਲਾ ઓਪਰੇਟ ਹੋਇਆ ਸੀ ਉਸ ਤੋਂ ਬਾਅਦ 1 ਮਹੀਨੇ ਬਾਅਦ ਹੀ ਮੇਰਾ ਸਰ ਨੇ ਕਿਹਾ ਕੋਈ ਕਬਰਾਨ ਵਾਲੀ ਗੱਲ ਨਹੀਂ ਆ ਅ 1 ਮਹੀਨੇ ਬਾਅਦ ਹੀ ਮੇਰੀ ਸਰਜਰੀ ਹੋਈ ਹੈ ਤੇ ਹੁਣ ਮੈਂ ਇੱਥੇ ਬੈਠੀ ਆ ਠੀਕ ਆ ਬਿਲਕੁਲ ਅ ਮੇਰਾ ਨਾਮ ਡਾਕਟਰ ਸ਼ਿਸ਼ਾਂਗ ਮਹਾਜਨ ਹੈ ਮੈਂ ਕੈਂਸਰ ਸਪੈਸ਼ਲਿਸਟ ਆ ਅਮਨਦੀਪ ਹਸਪੀਟਲ ਉਜਾਲਾ ਸਿਗਨਲਸ ਦੇ ਵਿੱਚ ਜੋ ਕੈਂਸਰ ਦਾ ਇਲਾਜ ਹੈ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਬੈਟਰ ਔਰ ਬਹੁਤ ਹੀ ਮਤਲਬ ਮਹੱਤਵਪੂਰਨ ਹੋ ਰਿਹਾ ਐ ਐਂਡ ਜੋ ਕਿ ਲਾਰਜ ਬੰਬੇ ਦਿੱਲੀ ਜਾਂ ਵੱਡੀ ਸਿਟੀਜ਼ 'ਚ ਹੁੰਦਾ ਸੀਗਾ ਈਵਨ ਆਈ ਊਡ ਸੇ ਕਿ ਅਮਰੀਕਾ 'ਚ ਹੁੰਦਾ ਸੀਗਾ ਅਸੀਂ ਉਹੀ ਪ੍ਰੋਟੋਕਾਲ ਫਾਲੋ ਕਰਕੇ ਆਪਰੇਟ ਕਰ ਰਹੇ ਆ ਉਹਨੂੰ ਕੀਮੋ ਦੇ ਰਹੇ ਆ ਜਾਂ ਹੋਰ ਵੀ ਜੋ ਵੀ ਰਿਕੁਆਇਰਮੈਂਟ ਹੈ ਵੀ ਆਰ ਡੂਇੰਗ ਥੈਟ ਐਥੀਕਲ ਟਰੀਟਮੈਂਟ ਹੋ ਰਹੀ ਹੈ ਪੇਸ਼ੈਂਟ ਸੈਂਟ੍ਰਿਕ ਅਪਰੋਚ ਦੇ ਨਾਲ ਕੰਮ ਹੋ ਰਿਹਾ ਐ ਐਂਡ ਵੱਡੀ ਤੋਂ ਵੱਡੀ ਸਰਜਰੀ ਫੂਡ ਪਾਈਪ ਕੈਂਸਰ ਜਾਂ ਪੇਟ ਦੇ ਵਿੱਚ ਪੂਰਾ ਫੈਲਿਆ ਹੋਇਆ ਕੈਂਸਰ ਉਹ ਸਾਰੀ ਇਲਾਜ ਹੋ ਰਿਹਾ ਐ ਐਂਡ ਦੂਰਬਿੰਦ ਇਹਡਰ ਸਭ ਪੇਸ਼ੈਂਟ ਜਿਹੜਾ ਹੈ ਕੀ ਕਹਿਣਾ ਚਾਹੁੰਦੇ ਸੀ ਗੱਲ ਆਖੀ ਤਾਂ ਇਹ ਜਿਹੜੇ ਵਿਸ਼ਣ ਨੇ ਇਹਨਾਂ ਦਾ ਫੂਡ ਪਾਈਪ ਦੇ ਵਿੱਚ ਕੈਂਸਰ ਸੀਗਾ ਇਹਨਾਂ ਨੂੰ ਪਹਿਲਾਂ ਅਸੀਂ ਰੇਡੀਏਸ਼ਨ ਦਿੱਤੀ ਅ ਕੀਮੋ ਦਿੱਤੀ ਉਹ ਥੋੜਾ ਰਿਗਰੈਸ ਕੀਤਾ ਉਸ ਤੋਂ ਬਾਅਦ ਅਸੀਂ ਦੂਰਬਿੰਦ ਦੇ ਨਾਲ ਸਾਰਾ ਫੂਡ ਪਾਈਪ ਕੱਢੀ ਐਂ ਨਵੀਂ ਫੂਡ ਪਾਈਪ ਬਣਾਈ ਇਹ ਸਾਰਾ ਪ੍ਰੋਸੈਸ ਅਸੀਂ 6 ਤੋਂ 8 ਘੰਟੇ ਦਾ ਸੀਗਾ ਐਂ ਸਾਰਾ ਦੂਰਬਿੰਦ ਦੇ ਨਾਲ ਹੋਇਆ ਕੋਈ ਚੀਰਾ ਨਹੀਂ ਵੱਜਿਆ ਕਿੰਨੀ ਪੁਰਾਣੀ ਸੀ ਸਰ ਹਾਂਜੀ ਇਹ ਤਿੰ ਇਹ ਇਹਨਾਂ ਨੂੰ ਤਿੰਨ ਕੁ ਮਹੀਨੇ ਤੋਂ ਤਿੰਨ ਕੁ ਮਹੀਨੇ ਤੋਂ ਤਿੰਨ ਕੁ ਮਹੀਨੇ ਤੋਂ ਖਾਣ ਚ ਇਹਨਾਂ ਨੂੰ ਦਿੱਕਤ ਆ ਰਹੀ ਸੀ ਕਿ ਬਾਅਦ ਚ ਆਈ ਥਿੰਕ ਸਿਰ ਪਾਣੀ ਪੀ ਪਾਰੇ ਸੀਗੇ ਐਂਡ ਫਿਰ ਅਸੀਂ ਕਿਰਨਾ ਦਿੱਤੀਆਂ ਥੋੜਾ ਰਿਗਰੈਸ ਕੀਤਾ ਫਿਰ ਇਹ ਥੋੜਾ ਜਿਹਾ ਸੋਲਿਡ ਖਾਣਾ ਸ਼ੁਰੂ ਹੋ ਗਏ ਸੈਮੀ ਸੋਲਿਡ ਐਂਡ ਹੁਣ ਆਪਰੇਸ਼ਨ ਤੋਂ ਬਾਅਦ ਡੇਢ ਮਹੀਨਾ ਹੋ ਗਿਆ ਹੈ ਐਂਡ ਤੁਸੀਂ ਰੋਟੀ ਵੀ ਖਾ ਰਹੇ ਹੋ ਰੋਟੀ ਖਾ ਰਹਿਆ ਨਹੀਂ ਸਰ ਇਹਦੇ ਲੱਛਣ ਕੀ ਸੀ ਜਿਹੜੇ ਮਤਲਬ ਇਹਨਾਂ ਨੂੰ ਪਤਾ ਕਰਨਾ ਪਏਗਾ ਸਿੰਪਟਮਸ ਇਹਨਾਂ ਨੂੰ ਇਹੀ ਸੀਗਾ ਇਹਨਾਂ ਦਾ weight loss ਹੋ ਰਿਹਾ ਸੀਗਾ ਐਂਡ ਖਾਣ ਚ ਦਿੱਕਤ ਆ ਰਹੀ ਸੀਗੀ ਪਹਿਲਾਂ ਫੁਲਕਾ ਖਾਣ ਚ ਦਿੱਕਤ ਆਈ ਐਂਡ ਫਿਰ ਉਸ ਤੋਂ ਬਾਅਦ ਖਿਚੜੀ ਖਾਣ ਚ ਵੀ ਦਿੱਕਤ ਆ ਰਹੀ ਸੀਗੀ ਕਿਉਂ ਹੈ ਤੇ ਇਹਦੇ ਮਤਲਬ ਇਹਦੇ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਸਰ ਓਵਰ ਆਲ ਜੇ ਕੈਂਸਰ ਦੀ ਗੱਲ ਕਰੋਗੇ ਕਿ ਕੈਂਸਰ ਕਿਉਂ ਵੱਧ ਰਿਹਾ ਇੱਕ ਰੀਜ਼ਨ ਮੈਂ ਇਹ ਨਹੀਂ ਕਵਾਂਗਾ ਕਿ ਕੈਂਸਰ ਵੱਧ ਰਿਹਾ ਮੈਂ ਕਹਿੰਦਾ ਕੈਂਸਰ ਜ਼ਿਆਦਾ ਫੜਿਆ ਵੀ ਜਾ ਰਿਹਾ ਹਨ ਡਾਇਗਨੋਸਟਿਕ ਫੈਸਿਲਿਟੀ ਬਹੁਤ ਹੈ ਸਾਡੀ ਸਿਟੀਆਂ ਚ ਸਿਟੀ ਸਕੈਨ ਐਮ ਆਰ ਆਈ ਕਿੰਨਾ ਕੁਛ ਹੈ ਹਰ ਇੱਕ ਹੁ ਪਿੰਡਾ ਜਾਓਗੇ ਅਲਟਰਾਸਾਉਂਡ ਹੈ ਸੋ ਦਾ ਪੁਆਇੰਟ ਇਜ਼ ਕਿ ਕੈਂਸਰ ਫੜਿਆ ਵੀ ਜਾ ਰਿਹਾ ਹੈ ਪਹਿਲਾਂ ਫੜਿਆ ਨਹੀਂ ਜਾਂਦਾ ਸੀ ਪਹਿਲਾਂ ਕੋਈ ਮੌਤ ਹੁੰਦੀ ਸੀ ਸਾਨੂੰ ਪਤਾ ਨਹੀਂ ਲੱਗਦਾ ਸੀ ਕਿਉਂ ਹੋਈ ਹੈ ਪੇਟ ਅਫਰਿਆ ਸੀਗਾ ਖਾਣਾ ਨਹੀਂ ਖਾਦਾ ਜਾ ਰਿਹਾ ਸੀ ਡਾਇਗਨੋਸ ਨਹੀਂ ਹੋ ਰਹਾ ਸੀ ਹੁਣ ਡਾਇਗਨੋਸ ਬਹੁਤ ਹੁੰਦਾ ਹੈ ਸੈਕੰਡ ਪੋਲਿਊਸ਼ਨ এনवायरमेंटਲ ਪੋਲਿਊਸ਼ਨ ਬਹੁਤ ਜ਼ਿਆਦਾ ਹੈ ਕਿਸੇ ਵੀ ਚੀਜ਼ ਸੇ ਅਸੀਂ ਖਾਂਦੇ ਆ ਉਸ ਚ ਸਭ ਕੁਝ ਮਿਲਾਵਟ ਹੈਗੀ ਹੈ ਕੁਝ ਵੀ ਪਿਓਰਿਟੀ ਰਹੀ ਨਹੀਂ ਹੈ ਤੁਸੀਂ ਮੈਂ ਸਭ ਉਹਦੇ ਨਾਲ ਇਮਿਊਨ ਨਹੀਂ ਹੈਗੇ স্মੋਕਿੰਗ ਅਲਕੋਹਲ ਹੈਬਿਟਸ ਇਹ ਸਾਰੇ ਰੀਜ਼ਨ ਨੇ ਕੈਂਸਰ ਦੇ ਕੈਂਸਰ ਦੀ ਜਿਹੜੀ ਰਿਕਵਰੀ ਆ ਉਹਦਾ ਸਕਸੈਸ ਰੇਟ ਵਧਿਆ ਜੇ ਅਸੀਂ ਸਟੈਂਡਰਡਾਈਜ਼ ਪ੍ਰੋਟੋਕੋਲ ਨਾਲ ਕੰਮ ਕਰਾਂਗੇ ਤੇ ਡੈਫੀਨਿਟਲੀ ਵਧੇਗਾ ਜੇ ਅਸੀਂ ਸਟੈਂਡਰਡਾਈਜ਼ ਪ੍ਰੋਟੋਕੋਲ ਨਾਲ ਕੰਮ ਨਹੀਂ ਕਰਾਂਗੇ ਫਿਰ ਨਹੀਂ ਹੁੰਦਾ ਮੈਂ ਇਹ ਵਾਲੀ ਸਰਜਰੀਜ਼ ਮੈਂ ਜਦੋਂ ਸਟੂਡੈਂਟ ਸੀਗਾ ਇੱਥੇ ਜਦੋਂ ਮੈਂ ਵੇਖੀਆਂ ਐਂਡ ਮੈਂ ਦੇਖਿਆ ਸੀਗਾ ਕਿ ਪੇਸ਼ੈਂਟ ਰਿਕਵਰ ਨਹੀਂ ਕਰਦੇ ਸੀ ਉਹੀ ਧਾਰਨਾ ਮੇਰੀ ਵੀ ਸੀਗੀ ਤੁਹਾਡੇ ਵਾਂਗੂ ਜਦੋਂ ਮੈਂ ਬੰਬੇ ਗਿਆ ਟਾਟਾ ਮੂਰੀਅਲ 'ਚ ਰੋਜ਼ ਸਰਜਰੀਆਂ ਦੇਖ ਰਿਹਾ ਸੀਮ ਤੇ ਮੈਨੂੰ ਪਤਾ ਲੱਗਿਆ ਅਸੀਂ ਤਾਂ ਗਲਤ ਸੋਚ ਰਹੇ ਸੀਗੇ ਪੇਸ਼ੈਂਟ ਤਾਂ ਰਿਕਵਰ ਕਰਦਾ ਐਵੇਂ ਨਹੀਂ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਡਰਨ ਵਾਲੀ ਕੋਈ ਗੱਲ ਨਹੀਂ ਐ ਰਿਕਵਰ ਹੋ ਸਕਦਾ ਪੇਸ਼ੈਂਟ ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਹੈ ਏ ਕੋਈ ਅਸੀਂ ਐਵੇਂ ਝੂਠਾ ਬੋਲ ਨਹੀਂ ਰਹੇ ਤੁਹਾਡੇ ਸਾਹਮਣੇ ਆ ਕਿ ਇਹ ਸਭ रिकवर ਹੋ ਰਿਹਾ ਹੈ ਖਾ ਰੇ ਹੈ ਮੂਹਰਾ ਹੀ ਖਾ ਰੇ ਹੈ ਐਂਡ ਸਭ ਕੁਝ ਆਪਣਾ ਕੰਮ ਵੀ ਕਰ ਰਿਹਾ ਹੈ ਡੇਲੀ ਰੂਟੀਨ ਦਾ ਕੰਮ ਵੀ ਕਰ ਸਕਦੇ ਪਰ ਕੈਂਸਰ ਦੀ ਸਟੇਜ ਵੀ ਹੁੰਦੀ ਹੈ ਫਸਟ ਸੈਕਿੰਡ ਥਰਡ ਕੀ ਕਹਾਂਗੇ ਕੈਂਸਰ ਦੀ ਚਾਰ ਸਟੇਜ ਹੁੰਦੀ ਹੈ 1 2 3 4 ਬਟ ਕੈਂਸਰ ਦੀ ਸਟੇਜ ਇੰਨੀ ਜ਼ਿਆਦਾ ਇੰਪੋਰਟੈਂਸ ਹੁਣ ਨਹੀਂ ਰੱਖਦੀ ਹੈ ਸਾਡੀ ਧਾਰਨਾ ਹੈ ਯਾਰ ਮੇਰੇ ਕੋਲ ਪੇਸ਼ੈਂਟ ਆਇਆ ਤੀਜੀ ਸਟੇਜ ਕੈਂਸਰ ਹੈ ਤੀਜੀ ਸਟੇਜ ਹੈ ਠੀਕ ਹੈ ਕੋਈ ਚੌਥੀ ਸਟੇਜ ਹੈ ਮੈਡਮ ਦੀ ਚੌਥੀ ਸਟੇਜ ਸੀਗੀ ਬਟ ਇਹਨਾਂ ਦੀ ਬਿਮਾਰੀ ਇਨਾਂ ਦੀ ਕਿਉਰੇਟਿਵ ਇੰਟੈਂਟ ਜ਼ਿਆਦਾ ਹੈ ਇਹਦਾ ਪਤਾ ਹੋਣਾ ਤਾਂ ਹੈ ਜੇ ਤੁਸੀਂ ਐਵੇਂ ਕਿਸੇ ਤੋਂ ਪੁੱਛੋਗੇ ਮੈਂ ਤੁਹਾਨੂੰ ਕਵਾਂਗਾ ਕਿ ਸਰ 34 ਸਟੇਜ ਦਾ ਕੈਂਸਰ ਹੈ ਤੁਸੀਂ ਕਹੋਗੇ ਕੁਝ ਮਤ ਕਰੋ ਸੇਵਾ ਕਰੋ ਇਹੀ ਹੋਏਗਾ ਨਾ ਥਾਟ ਪ੍ਰੋਸੈਸ ਬਟ ਮੈਂ ਇਹਨਾਂ ਨੂੰ ਸਮਝਾਇਆ ਬਿਕੋਜ਼ ਆਈ ਨੋ ਥਿਸ ਇਸੇ ਲਈ ਮੈਂ ਦੱਸ ਪਾਇਆ ਕਿ ਪੇਟ ਦੇ ਵਿੱਚ ਫੈਲਿਆ ਹੈ ਕੋਈ ਗੱਲ ਨਹੀਂ ਹੈ ਬਟ ਜੇ ਉਹਦੀ ਸ਼ਕਤੀ ਹੁੰਨੀ ਹੈ ਨਾ ਤੇ ਤੁਸੀਂ ਜੀਓਗੇ ਔਰ ਤੁਸੀਂ ਲੰਬਾ ਜੀਓਗੇ ਤਾਂ ਇਹਨਾਂ ਦੀ ਬਿਮਾਰੀ ਤਾਂ ਹੀ ਸ਼ਕਤੀ ਘਟ ਸੀਗੀ ਇਹ ਸਮਝਣਾ ਜ਼ਰੂਰੀ ਹੈ ਅਗਰੈਸਿਵਨੈਸ ਬਾਇਓਲੋਜੀ ਇਜ਼ ਇੰਪੋਰਟੈਂਟ 1 2 3 4 ਕਿਸੇ ਕਿਸੇ ਕੈਂਸਰ ਚ ਇੰਪੈਕਟ ਦਿੰਦਾ ਹਰੇਕ ਕੈਂਸਰ ਚ ਨਹੀਂ ਮੇਰਾ ਨਾਮ ਦیدار ਸਿੰਘ ਆ ਜੀ ਮੈਂ ਪਟਾਲੇ ਦੇ ਲਾਗੇ ਰਹਿਣ ਵਾਲਾ ਜੀ ਮੈਨੂੰ ਮੈਂ ਪਹਿਲਾਂ ਗਦਾਖਪੁਰ ਚੈੱਕ ਕਰਾਇਆ ਫਿਰ ਉੱਥੋਂ ਮੈਨੂੰ ਪਤਾ ਲੱਗਾ ਜਿੱਦਾਂ ਜਿੱਦਾਂ ਮੈਂ ਸਾਰੇ ਮਤਲਬ ਕੈਂਸਰ ਆ ਤੈਨੂੰ ਤੇ ਉਹ ਮੈਂ ਉਹ ਸਾਹਵਾਂ ਤੇ ਚੱਲਿਆ ਫਿਰ ਡਾਕਟਰ ਸਤਾਸ਼ ਮਾ ਦਿੰਦਾ ਸਾਨੂੰ ਪਤਾ ਲੱਗਾ ਇਹਨਾਂ ਨੂੰ ਬਹੁਤ ਵਧੀਆ ਗਾਈਡ ਕੀਤਾ ਜਦੋਂ ਇਹਨਾਂ ਕੋ ਆਏ ਫਿਰ ਇਹਨਾਂ ਟੈਸਟ ਕੀਤਾ ਤੇ ਵਾਕਿਆ ਮੈਨੂੰ ਕੈਂਸਰ ਹੀ ਫੂਡ ਪੈਪ ਚ ਫਿਰ ਇਹਨਾਂ ਨੇ ਪਹਿਲਾਂ ਉਹ ਕਿੰਨਾ ਲਵਾਈਆਂ ਕਿੰਨਾ ਤੋਂ ਬਾਅਦ ਫਿਰ ਇਹਨਾਂ ਬਿ ਟਾਈਮ ਪਾ ਕੇ ਤੇ ਫਿਰ ਮੇਰਾ ਆਪਰੇਸ਼ਨ ਕੀਤਾ ਜੋ ਕਿ ਆਪਰੇਸ਼ਨ ਬਹੁਤ ਕਾਮਯਾਬ ਹੋਇਆ ਵਾ ਤੇ ਇਹਨਾਂ ਹੌਸਲਾ ਮੈਨੂੰ ਬਹੁਤ ਦਿੱਤਾ ਵੀ ਦੰਦ ਦੀ ਦਰਨੀ ਇਹਦਾ ਇਲਾਜ ਹੈਗਾ ਵਾ ਪਰ ਲੋਕੀ ਕਹਿੰਦੇ ਵੀ ਲੋਕਿਆਂ ਨੂੰ ਡਰਾਉਂਦੇ ਵੀ ਨਹੀਂ ਪ੍ਰੇਰ ਨਹੀਂ ਕਰਾਨਾ ਉਹ ਅੱਜੇ ਆਪ ਡਾਕਟਰ ਸਾਹਿਬ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਤੇ ਆਪਰੇਟ ਕੀਤਾ ਆਪਰੇਟ ਤੋਂ ਬਾਅਦ ਫਿਰ ਠੀਕ ਮੈਂ ਹੋਇਆ ਤੇ 10 ਦਿਨ ਬਾਅਦ ਮੈਂ ਆਪਣਾ ਟੀਂ ਚ ਜਿੱਦਾ ਅੱਗੇ ਰੋਟੀ ਖਾਂਦਾ ਜਿੱਦਾ ਮੈਂ ਫਿਰ ਰੋਟੀ ਖਾਂਦਾ ਹੁਣ ਮੈਂ ਬਿਲਕੁਲ ਸਹੀ ਹਾਂ ਸਟੇਟ ਅਫਫਰ ਲਈ ਹਸਪਤਾਲ ਜੇ ਗਏ ਸੀ ਉਹਨਾਂ ਨੇ ਤੁਹਾਨੂੰ ਕੀ ਦੱਸਿਆ ਸੀ ਪਹਿਲਾਂ ਮੈਂ ਇੱਥੇ ਆਇਆ ਪਹਿਲਾਂ ਹੀ ਮਰ ਤੁਸ ਕਾ ਲੋਨ ਐ ਇਸ ਲਈ ਬਿਲਕੁਲ ਓਕੇ ਤੁਸੀਂ ਹਾਂਜੀ ਬਿਲਕੁਲ ਓਕੇ ਆ